ਸਵਾਗਤ ਹੈ ਜੀ ਤੁਹਾਡਾ ਮਾਂ ਬੋਲੀ ਪੰਜਾਬੀ ਚੈਨਲ ਤੇ। ਮੈਂ Binder Kaur ਤੇ ਮੇਰੇ ਸਾਰੇ ਹੀ ਸਰੋਤੇ ਬਹੁਤ ਪਿਆਰੇ ਹਨ, ਮੇਰੇ ਯੂਟਿਊਬ ਚੈਨਲ ਨੂੰ ਬਹੁਤ ਪਿਆਰ ਕਰਦੇ ਹਨ ਤੇ ਇਸੇ ਤਰ੍ਹਾਂ ਹੀ ਅੱਗੇ ਤੋਂ ਵੀ ਨਾਲ ਨਾਲ ਸਾਥ ਦੇਣਾ। ਤੇ ਕਈ ਵਾਰਾਂ ਵਿੱਚੋਂ ਵੀਡੀਓ ਅਪਲੋਡ ਨਹੀਂ ਹੁੰਦੀ ਕਿ ਕਈ ਬੰਦੇ ਦਾ ਸਰੀਰ ਥੋੜ੍ਹਾ ਬਹੁਤਾ ਢਿੱਲਾ ਪੈ ਜਾਂਦਾ ਹੈ ਤੇ ਤਾਂ ਕਰਕੇ। ਤੇ ਹੁਣ ਮੈਂ ਅੱਜ ਇੱਕ ਤੁਹਾਨੂੰ ਪੰਜਾਬੀ ਲੋਕ ਗੀਤ ਸੁਣਾਉਣੀ ਆ ਤੇ ਨਾਲ ਆਪਾਂ ਦੋ ਚਾਰ ਗੱਲਾਂ ਕਰਦੇ ਹਾਂ। ਤੇ ਮੇਰੇ ਲਹਿੰਦੇ ਚੜ੍ਹਦੇ ਪੰਜਾਬ ਵਿੱਚ ਜੋ ਵੀ ਮੇਰੇ ਦਰਸ਼ਕ ਮੇਰੀਆਂ ਵੀਡੀਓ ਵੇਖਦੇ ਹਨ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਦੇਸਾਂ ਵਿਦੇਸਾਂ ਵਿੱਚ ਵੀ ਇਸੇ ਤਰ੍ਹਾਂ ਹੀ ਸਾਥ ਦਿੰਦੇ ਰਹਿਣਾ। ਤੇ ਇੱਕ ਗੱਲ ਕਰਦੇ ਹਾਂ ਵੀ ਵੇਖੋ, ਜਿਹੜੇ ਅਨਪੜ੍ਹ ਮਾਪੇ ਹੁੰਦੇ ਹਨ, ਪਹਿਲੇ ਜ਼ਮਾਨਿਆਂ ਵਿੱਚ ਮਾਪੇ ਬਹੁਤ ਜ਼ਿਆਦਾ ਅਨਪੜ੍ਹ ਹੁੰਦੇ ਸੀ ਤੇ ਵਿਰਲੇ ਵਿਰਲੇ ਧੀਆਂ ਪੁੱਤ ਪੜ੍ਹੇ ਹੁੰਦੇ ਸੀ। ਅੱਜ ਕੱਲ੍ਹ ਤਾਂ ਮਾਪੇ ਬਹੁਤ ਪੜ੍ਹੇ ਲਿਖੇ ਹੋਏ ਹਨ, ਪਰ ਜਦੋਂ ਮਾਪੇ ਅਨਪੜ੍ਹ ਸੀ ਤੇ ਪੰਜ ਛੇ ਬੱਚੇ ਐਂ ਵਧੀਆ ਪਾਲ ਲੈਂਦੇ ਸੀ, ਉਹਨਾਂ ਦੀ ਵਧੀਆ ਪਰਵਰਿਸ਼ ਕਰਦੇ ਸੀ। ਤੇ ਬੱਚੇ ਜਦੋਂ ਪੜ੍ਹ ਲਿਖ ਜਾਂਦੇ ਸੀ, ਉਦੋਂ ਫਿਰ ਆਪਣੇ ਮਾਪਿਆਂ ਦੇ ਪਰਵਰਿਸ਼ ਕਰਨੀ ਭੁੱਲ ਜਾਂਦੇ ਸੀ, ਕਿਉਂਕਿ ਬੱਚਿਆਂ ਨੂੰ ਬਹੁਤ ਜ਼ਿੰਮੇਵਾਰੀਆਂ ਹੋ ਜਾਂਦੀਆਂ ਹਨ, ਉਹਨਾਂ ਦੇ ਆਪਦੇ ਪਰਿਵਾਰ ਹੋ ਜਾਂਦੇ, ਅੱਗੇ ਬੱਚੇ ਆਪਦੇ ਪੜ੍ਹਾਉਣੇ ਲਿਖਾਉਣੇ, ਉਹਨਾਂ ਨੂੰ ਬਹੁਤ ਭਾਰੀ ਜ਼ਿੰਮੇਵਾਰੀ ਪੈ ਜਾਂਦੀ ਹੈ। ਪਰ ਮਾਪੇ ਜਿਹੜੇ ਆ, ਬੱਚੇ ਭਾਵੇਂ ਭੁੱਲ ਜਾਣ, ਪਰ ਮਾਪੇ ਬੱਚਿਆਂ ਨੂੰ ਨਹੀਂ ਭੁੱਲਦੇ। ਅੰਤ ਸਮੇਂ ਜਦੋਂ ਉਹਨਾਂ ਦੀ ਜਾਨ ਵੀ ਨਿਕਲਦੀ ਹੈ, ਫਿਰ ਵੀ ਉਹ ਆਪਦੇ ਬੱਚਿਆਂ ਨੂੰ ਹੀ ਯਾਦ ਕਰਦੇ ਹਨ, ਕਿਉਂਕਿ ਮਾਪਿਆਂ ਦਾ ਮਮਤਾ ਦਾ ਮੋਹ ਇੰਨਾ ਜ਼ਿਆਦਾ ਹੁੰਦਾ ਹੈ ਕਿ ਉਹ ਬੱਚਿਆਂ ਨੂੰ ਹੀ ਹਰ ਟਾਈਮ ਯਾਦ ਰੱਖਦੇ ਹਨ। ਮਾਂ ਇੱਕ ਇਹੋ ਜਿਹੀ ਚੀਜ਼ ਹੈ, ਹੋਰ ਸਭ ਦੁਨੀਆ ਦੇ ਬੂਟੇ ਜੜ੍ਹ ਸੁੱਕਿਆਂ ਮੁਰਝਾਉਂਦੇ, ਮਾਂ ਇੱਕ ਐਸਾ ਹੈ ਬੂਟਾ, ਫੁੱਲ ਸੁੱਕਿਆਂ ਮੁਰਝਾਏ। ਕਿਉਂਕਿ ਦੁਨੀਆ ਦੇ ਸਾਰੇ ਹੀ ਬੂਟੇ ਜਿੰਨੇ ਹੁੰਦੇ ਹਨ, ਉਹ ਸਾਰੇ ਜੜ੍ਹ ਤੋਂ ਪੁੱਟ ਕੇ ਤੇ ਫਿਰ ਸੁੱਕਦੇ ਹਨ, ਪਰ ਮਾਂ ਇਹੋ ਜਿਹਾ ਬੂਟਾ ਹੈ, ਜੇ ਇਹਦੇ ਬੱਚਿਆਂ ਨੂੰ ਕਿਤੇ ਮਾੜਾ ਜਿਹਾ ਵੀ ਫੁੱਲਾਂ ਨੂੰ ਹੱਥ ਲੱਗ ਜਾਵੇ, ਕੋਈ ਇਹਨੂੰ ਮਾੜੀ ਜਿਹੀ ਵੀ ਬੱਚਿਆਂ ਨੂੰ ਟੈਨਸ਼ਨ ਹੋ ਜਾਵੇ, ਤੇ ਮਾਂ ਜਿਹੜੀ ਉਸੇ ਵੇਲੇ ਕੁਮਲਾ ਜਾਂਦੀ ਹੈ ਤੇ ਸੁੱਕ ਜਾਂਦੀ ਹੈ। ਇਹ ਆਪਾਂ ਨੂੰ ਜ਼ਿੰਮੇਵਾਰੀ ਨਿਭਾਉਣੀ ਚਾਹੀਦੀ ਹੈ ਵੀ ਜੇ ਮਾਪੇ ਆਪਾਂ ਨੂੰ ਇੰਨੀ ਜ਼ਿੰਮੇਵਾਰੀ ਨਾਲ ਪਰਵਰਿਸ਼ ਕਰਦੇ ਹਨ, ਉਹ ਗਰੀਬੀ ਅਮੀਰੀ ਹਰ ਇੱਕ ਵਿੱਚ ਕਰਕੇ ਆਪਣੇ ਬੱਚਿਆਂ ਨੂੰ ਵੇਖਣਾ ਚਾਹੁੰਦੇ ਹਨ ਕਿ ਮੇਰੇ ਬੱਚੇ ਕਿਹੜੀ ਮੰਜ਼ਿਲ 'ਤੇ ਜਾਂਦੇ ਹਨ। ਉਹਨਾਂ ਨੇ ਇੱਕ ਮੰਜ਼ਿਲ ਚੁਣੀ ਹੁੰਦੀ ਹੈ ਮਾਪਿਆਂ ਨੇ ਵੀ ਮੇਰੇ ਬੱਚੇ ਇੱਥੋਂ ਤੱਕ ਪਹੁੰਚਣ ਤੇ ਮੈਂ ਵੇਖਾਂ।
ਤੇ ਜਿਹੜੇ ਬੱਚੇ ਆ, ਉਹਨਾਂ ਨੂੰ ਵੀ ਇਹ ਚਾਹੀਦਾ ਹੈ ਕਿ ਆਪਣੇ ਮਾਪਿਆਂ ਵੱਲੇ ਧਿਆਨ ਦੇਣ ਕਿ ਇਹਨਾਂ ਮਾਪਿਆਂ ਨੇ ਸਾਨੂੰ ਇੱਥੋਂ ਤੱਕ ਅੜਪਾਇਆ, ਜੇ ਇਹ ਮਾਪੇ ਨਾ ਸਾਡੀ ਪਰਵਰਿਸ਼ ਕਰਦੇ, ਹੋ ਸਕਦਾ ਏ ਅਸੀਂ ਵੀ ਨਾ ਇੱਥੋਂ ਤੱਕ ਪਹੁੰਚਦੇ। ਕੀ ਪਤਾ ਮਾਪਿਆਂ ਨੇ ਕਿੰਨੀ ਗਰੀਬੀ ਕੱਟੀ ਹੋਏਗੀ, ਕਿੰਨੇ ਦੁੱਖ ਤਕਲੀਫਾਂ ਝੱਲ ਕੇ ਉਹਨਾਂ ਬੱਚਿਆਂ ਨੂੰ ਉਹਨਾਂ ਦੀ ਮੰਜ਼ਿਲ 'ਤੇ ਅੜਪਾਇਆ ਹੋਵੇਗਾ। ਤੇ ਇਹ ਸਾਰੇ ਹੀ ਬੱਚਿਆਂ ਨੂੰ ਚਾਹੀਦਾ ਹੈ ਕਿ ਨੂੰਹਾਂ ਨੂੰ, ਪੁੱਤਾਂ ਨੂੰ, ਧੀਆਂ ਨੂੰ, ਹਰ ਇੱਕ ਨੂੰ ਚਾਹੀਦਾ ਹੈ ਕਿ ਮਾਪਿਆਂ ਦਾ ਦੇਣ ਨਹੀਂ ਦੇ ਸਕਦੇ, ਉਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਸੰਭਾਲੀਏ, ਉਹਨਾਂ ਦੀ ਪਰਵਰਿਸ਼ ਕਰੀਏ, ਉਹਨਾਂ ਦਾ ਧਿਆਨ ਰੱਖਣਾ ਜ਼ਰੂਰੀ ਹੈ। ਤੇ ਇਹ ਹੈ ਇੱਕ ਛੋਟੀ ਜਿਹੀ ਗੱਲ ਕਿ ਮਾਪਿਆਂ ਦੀ ਸੰਭਾਲ ਜ਼ਰੂਰ ਕਰੋ। ਮਾਪੇ ਇੱਕ ਰੱਬ ਰੂਪ ਹੁੰਦੇ ਹਨ। ਵੇਖੋ, ਸਰਵਣ ਨੇ ਅੰਨ੍ਹੇ ਮਾਪਿਆਂ ਨੂੰ ਆਪਦੀ ਜਾਨ ਕੁਰਬਾਨ ਕਰਤੀ, ਪਰ ਆਪਣੇ ਮਾਪਿਆਂ ਨੂੰ ਕਿਤੇ ਤੱਤੀ ਵਾ ਨਹੀਂ ਲੱਗਣ ਦਿੱਤੀ। ਜੇ ਉਹਨੇ ਕਿਹਾ ਸੀ ਵੀ ਮਾਂ ਨੇ ਤੇ ਪਿਓ ਨੇ ਵੀ ਸਾਨੂੰ ਯਾਤਰਾ ਕਰਾ ਕੇ ਲਿਆ, ਤੇ ਉਹ ਯਾਤਰਾ ਕਰਾਉਣ ਪੈਦਲ ਹੀ ਤੁਰ ਪਿਆ ਸੀ। ਅੱਜ ਕੱਲ੍ਹ ਤਾਂ ਗੱਡੀਆਂ, ਸਭ ਕੁਛ ਮਹਾਰਾਜ ਨੇ ਸੁੱਖ ਸਹੂਲਤਾਂ ਦਿੱਤੀਆਂ ਹਨ, ਤੇ ਮਾਪਿਆਂ ਨੂੰ ਜ਼ਰੂਰ 1 ਘੰਟਾ, ਜ਼ਿਆਦਾ ਦਿਨੀਂ ਨਹੀਂ, ਹਫ਼ਤੇ ਬਾਅਦ ਉਹਨਾਂ ਨੂੰ ਘੰਟਾ ਬਾਹਰ ਗੁਰੂ ਸਥਾਨ 'ਤੇ ਜਾਂ ਜਿੱਥੇ ਵੀ ਉਹਨਾਂ ਦੀ ਮਨ ਦੀ ਭਾਵਨਾ ਹੈ, ਜ਼ਰੂਰ ਲਿਜਾਣਾ ਚਾਹੀਦਾ ਹੈ। ਤੇ ਮਾਪੇ ਇੰਨੇ ਨਾਲ ਖੁਸ਼ ਹੋ ਜਾਂਦੇ ਹਨ ਵੀ ਸਾਡੇ ਬੱਚੇ ਸਾਨੂੰ ਲੈ ਕੇ ਜਾਂਦੇ ਹਨ। ਜਿੱਥੇ ਤੁਸੀਂ ਆਪਣੇ ਬੱਚਿਆਂ ਦੀ ਪਰਵਰਿਸ਼ ਕਰਕੇ ਤੇ ਉਹਨਾਂ ਨੂੰ ਬਾਹਰ ਲਿਜਾਂਦੇ ਜੇ ਘੁਮਾਉਣ ਫਿਰਾਉਣ, ਉਵੇਂ ਮਾਪਿਆਂ ਨੂੰ ਵੀ ਲੈ ਕੇ ਜਾਇਆ ਕਰੋ, ਕਿਉਂਕਿ ਮਾਪੇ ਘਰ ਵਿੱਚ ਬੈਠੇ ਬੈਠੇ ਚਾਰ ਦੀਵਾਰੀ ਦੇ ਅੰਦਰ ਪਰੇਸ਼ਾਨ ਹੋ ਜਾਂਦੇ ਹਨ। ਬੰਦਾ ਕਦੀ ਬੁੱਢਾ ਨਹੀਂ ਹੁੰਦਾ। ਜਦੋਂ ਉਹ ਸੋਚ ਸੋਚਦਾ ਹੈ, ਉਦੋਂ ਮਾਪੇ ਜ਼ਿਆਦਾ ਛੇਤੀ ਬੁੱਢੇ ਹੋ ਜਾਂਦੇ ਹਨ, ਕਿਉਂਕਿ ਟੈਨਸ਼ਨ ਇਹੋ ਜਿਹੀ ਚੀਜ਼ ਹੈ, ਕੋਈ ਜ਼ਰੂਰ ਨਹੀਂ ਵੀ ਇਹ ਕਿਸੇ ਗੱਲ ਤੋਂ ਆਉਂਦੀ ਹੈ। ਜਦੋਂ ਆ ਜਾਵੇ, ਇਹ ਐਵੇਂ ਨਿਕੰਮੀ ਗੱਲ ਤੋਂ ਹੀ ਟੈਨਸ਼ਨ ਦਾ ਰੋਗ ਬਣ ਜਾਂਦਾ ਹੈ। ਤੇ ਸਰਵਣ ਵਰਗਾ ਪੁੱਤਰ ਹੋਵੇ ਜਿਹੜਾ ਹੋਵੇ, ਅੱਜ ਕੱਲ੍ਹ ਪੁੱਤਰ ਤਾਂ ਸਾਰੇ ਹੀ ਸਰਵਣ ਵਰਗੇ ਹਨ। ਐਂ ਨਹੀਂ, ਬੱਚੇ ਪੜ੍ਹੇ ਲਿਖੇ ਹਨ, ਉਹਨਾਂ ਨੂੰ ਸਾਰੀ ਸਮਝ ਹੈ, ਪਰ ਕਈ ਵਿਰਲੇ ਹੈ ਜਿਹੜੇ ਗਲਤ ਵੀ, ਕਲਯੁੱਗ ਦਾ ਸਮਾਂ ਹੈ, ਮਾਪਿਆਂ ਨੂੰ ਵੀ ਨਹੀਂ ਪੁੱਛਦੇ। ਪਰ ਨਹੀਂ, ਹਰੇਕ ਨੂੰ ਮਾਪਿਆਂ ਨੂੰ ਪੁੱਛਣਾ ਚਾਹੀਦਾ ਹੈ। ਜੇ ਅੱਜ ਆਪਾਂ ਮਾਪਿਆਂ ਨੂੰ ਪੁੱਛਾਂਗੇ ਤੇ ਅੱਗੇ ਆਪਾਂ ਵੀ ਤਾਂ ਮਾਪੇ ਹੀ ਬਣਨਾ ਹੈ। ਇਹ ਤਾਂ ਜੱਗ ਹੁੰਦੜੀ ਆਈ। ਤੇ ਇਹ ਹੈ ਇੱਕ ਛੋਟੀ ਜਿਹੀ ਗੱਲ, ਜੇ ਤੁਹਾਨੂੰ ਚੰਗੀ ਲੱਗੀ ਤੇ ਠੀਕ ਆ। ਤੇ ਅੱਗੇ ਆਪਾਂ ਹੁਣ ਇੱਕ ਪੰਜਾਬੀ ਲੋਕ ਗੀਤ ਤੁਹਾਨੂੰ ਸੁਣਾਉਣੇ ਆ। ਨੀ ਮੈਂ ਕਿੱਥੇ ਰੱਖਾਂ ਧਨੀਆ, ਮੈਂ ਕਿੱਥੇ ਰੱਖਾਂ ਜੀਰਾ, ਨੀ ਮੈਂ ਕਿੱਥੇ ਰੱਖਾਂ ਧਨੀਆ, ਮੈਂ ਕਿੱਥੇ ਰੱਖਾਂ ਜੀਰਾ, ਨੀ ਮੈਂ ਕਿੱਥੇ ਬਿਠਾਵਾਂ ਨੀ ਛੋਟੀਏ ਨਣਦੇ ਤੇਰਾ ਵੀਰਾ, ਮੈਂ ਕਿੱਥੇ ਬਿਠਾਵਾਂ ਨੀ ਛੋਟੀਏ ਨਣਦੇ ਤੇਰਾ ਵੀਰਾ।
ਲੈ ਆਲੇ ਰੱਖਾਂ ਧਨੀਆ, ਲੈ ਛਿੱਕੇ ਰੱਖਾਂ ਜੀਰਾ, ਮੈਂ ਪਲੰਘੇ ਬਿਠਾਵਾਂ ਨੀ ਛੋਟੀਏ ਨਣਦੇ ਤੇਰਾ ਵੀਰਾ। ਮੈਂ ਪਲੰਘੇ ਬਿਠਾਵਾਂ ਨੀ ਛੋਟੀਏ ਨਣਦੇ ਤੇਰਾ ਵੀਰਾ। ਲੈ ਕਿੱਥੇ ਰੱਖਾਂ ਧਨੀਆ, ਲੈ ਕਿੱਥੇ ਰੱਖਾਂ ਜੀਰਾ, ਲੈ ਕਿੱਧਰੋਂ ਆਇਆ ਨੀ ਛੋਟੀਏ ਨਣਦੇ ਤੇਰਾ ਵੀਰਾ। ਲੈ ਕਿੱਧਰੋਂ ਆਇਆ ਨੀ ਛੋਟੀਏ ਨਣਦੇ ਤੇਰਾ ਵੀਰਾ। ਮੈਂ ਆਲੇ ਰੱਖਾਂ ਧਨੀਆ, ਮੈਂ ਛਿੱਕੇ ਰੱਖਾਂ ਜੀਰਾ, ਲੈ ਸ਼ਹਿਰੋਂ ਆਇਆ ਨੀ ਛੋਟੀਏ ਨਣਦੇ ਤੇਰਾ ਵੀਰਾ। ਲੈ ਸ਼ਹਿਰੋਂ ਆਇਆ ਨੀ ਛੋਟੀਏ ਨਣਦੇ ਤੇਰਾ ਵੀਰਾ। ਲੈ ਡੁੱਲ ਗਿਆ ਸੀ ਧਨੀਆ, ਲੈ ਡੁੱਲ ਗਿਆ ਸੀ ਜੀਰਾ, ਲੈ ਰੁੱਸਿਆ ਜਾਂਦਾ ਨੀ ਛੋਟੀਏ ਨਣਦੇ ਤੇਰਾ ਵੀਰਾ। ਲੈ ਰੁੱਸਿਆ ਜਾਂਦਾ ਨੀ ਛੋਟੀਏ ਨਣਦੇ ਤੇਰਾ ਵੀਰਾ। ਨੀ ਕੌਣ ਚੁਗੇਗਾ ਧਨੀਆ, ਲੈ ਕੌਣ ਚੁਗੇਗਾ ਜੀਰਾ, ਲੈ ਕੌਣ ਚੁਗੇਗਾ ਧਨੀਆ, ਲੈ ਕੌਣ ਚੁਗੇਗਾ ਜੀਰਾ, ਲੈ ਕੌਣ ਮਨਾਵੇ ਨੀ ਛੋਟੀਏ ਨਣਦੇ ਤੇਰਾ ਵੀਰਾ। ਲੈ ਕੌਣ ਮਨਾਵੇ ਨੀ ਛੋਟੀਏ ਨਣਦੇ ਤੇਰਾ ਵੀਰਾ। ਦਰਾਣੀ ਚੁਗਦੀ ਧਨੀਆ, ਜਠਾਣੀ ਚੁਗਦੀ ਜੀਰਾ। ਦਰਾਣੀ ਚੁਗਦੀ ਧਨੀਆ, ਜਠਾਣੀ ਚੁਗਦੀ ਜੀਰਾ, ਮੈਂ ਆਪ ਮਨਾਉਣੀ ਆ ਛੋਟੀਏ ਨਣਦੇ ਤੇਰਾ ਵੀਰਾ। ਮੈਂ ਆਪ ਮਨਾਉਣੀ ਆ ਛੋਟੀਏ ਨਣਦੇ ਤੇਰਾ ਵੀਰਾ। ਨੀ ਕਿੱਥੇ ਰੱਖਾਂ ਧਨੀਆ, ਲੈ ਕਿੱਥੇ ਰੱਖਾਂ ਜੀਰਾ, ਲੈ ਕਿੱਥੇ ਰੱਖਾਂ ਧਨੀਆ, ਲੈ ਕਿੱਥੇ ਰੱਖਾਂ ਜੀਰਾ, ਮੈਂ ਕਿੱਥੇ ਬਿਠਾਵਾਂ ਨੀ ਛੋਟੀਏ ਨਣਦੇ ਤੇਰਾ ਵੀਰਾ। ਲੈ ਕਿੱਥੇ ਬਿਠਾਵਾਂ ਨੀ ਛੋਟੀਏ ਨਣਦੇ ਤੇਰਾ ਵੀਰਾ। ਮੈਂ ਆਲੇ ਰੱਖਾਂ ਧਨੀਆ, ਮੈਂ ਛਿੱਕੇ ਰੱਖਾਂ ਜੀਰਾ। ਮੈਂ ਆਲੇ ਰੱਖਾਂ ਧਨੀਆ, ਲੈ ਛਿੱਕੇ ਰੱਖਾਂ ਜੀਰਾ, ਮੈਂ ਮਹਿਲੀਂ ਬਿਠਾਵਾਂ ਨੀ ਛੋਟੀਏ ਨਣਦੇ ਤੇਰਾ ਵੀਰਾ। ਮੈਂ ਮਹਿਲੀਂ ਬਿਠਾਵਾਂ ਨੀ ਛੋਟੀਏ ਨਣਦੇ ਤੇਰਾ ਵੀਰਾ। ਮੈਂ ਮਹਿਲੀਂ ਬਿਠਾਵਾਂ ਨੀ ਛੋਟੀਏ ਨਣਦੇ ਤੇਰਾ ਵੀਰਾ। ਲਓ ਜੀ, ਇਹ ਸੀ ਇੱਕ ਛੋਟਾ ਜਿਹਾ ਗੀਤ ਤੇ ਚਾਰ ਗੱਲਾਂ। ਜੇ ਤੁਹਾਨੂੰ ਚੰਗੀਆਂ ਲੱਗੀਆਂ ਤਾਂ ਲਾਈਕ ਸ਼ੇਅਰ ਕਰਨਾ, ਪਰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਜ਼ਰੂਰ ਕਰਿਆ ਕਰੋ। ਤੇ ਇਹ ਮੇਰੀ ਵੀਡੀਓ ਵੇਖਣ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।